ਜਿਉਂ ਛਿੱਤਰ ਸਿਰ ਵਿੱਚ ਵੱਜਦਾ ਤੇ ਇਹਨੂੰ ਪਿਸ਼ਾਬ ਆਉਂਦਾ। ਕਹਿੰਦਾ ਜ਼ੋਰ ਨਾ ਮਾਰੋ, ਆਖਰਕਾਰ ਛਿੱਤਰ ਖਾਂਦਾ 22 ਦਿਨ ਨਰਕਾਂ ਨੂੰ ਚਲਾ ਗਿਆ ਤੇ ਸਿੰਘ ਸਾਹਿਬ ਨੂੰ ਜਾ ਕੇ ਸਿੱਖਾਂ ਨੇ ਦੱਸਿਆ। ਇਸ ਤੋਂ ਪਹਿਲਾਂ 17ਵਾਂ ਦਿਨ ਸੀ ਜਦੋਂ ਇੱਕ ਗੁਰਮੁਖ ਪਿਆਰਾ ਜਿਹੜਾ ਦੁੱਧ ਛਕਾਉਣ ਜਾਂਦਾ ਸੀ, ਭਾਈ ਸਵਰਨ ਸਿੰਘ ਉਹਦਾ ਨਾਂ ਦੱਸਿਆ, ਤੇ ਉਹਨੇ ਦੁੱਧ ਛਕਾ ਕੇ ਆਖਿਆ, ਭਾਈ ਸਾਹਿਬ ਹੁਣ ਆਖਰ ਹੋਣੀ ਤੇ ਸ਼ਹੀਦੀ ਆ, ਤੇ ਇੰਨਾ ਕਸ਼ਟ ਕਿਉਂ ਸਰੀਰ ਨੂੰ ਦੇਣ ਡਏ ਜੇ? ਸਰਦਾਰ ਤਾਰੂ ਸਿੰਘ ਨੇ ਆਖਿਆ, ਭਾਈ ਸਾਹਿਬ ਬਚਨ ਜਿਹੜਾ ਨਿਕਲ ਗਿਆ ਉਹਨੂੰ ਪੂਰਾ ਕਰਨ ਡਏ। ਬਚਨ ਨਿਕਲਿਆ ਵੀ ਉਹਨੂੰ ਆਖਿਆ ਵੀ ਸਿੰਘ ਦੀ ਜੁੱਤੀ ਅੱਗੇ ਲੱਗ ਕੇ ਜਾਣਾ ਪਊਗਾ, ਉਹ ਹੁਣ ਬਚਨ ਹੀ ਪੂਰਾ ਕਰਨ ਡਏ ਆ। ਜਿੰਨਾ ਚਿਰ ਬਚਨ ਪੂਰਾ ਨਹੀਂ ਹੁੰਦਾ ਓਨਾ ਚਿਰ ਚੌਂਕੜੇ ਵਿੱਚ ਰਹਿਣਾ। ਇਸ ਤੋਂ ਬਾਅਦ ਬਾਬਾ ਦੀਪ ਸਿੰਘ ਦੀ ਗੱਲ ਆ ਗਈ। ਦੋ ਸਿੰਘ ਹੋਏ ਆ ਜਿਨ੍ਹਾਂ ਨੇ ਕਾਰਜ ਸਿੱਧੀ ਤੱਕ ਆਪਣੇ ਆਖਿਆ ਜਿਉਂਦੇ ਰਹਾਂਗੇ। ਤਾਰੂ ਸਿੰਘ ਨੇ ਆਖਿਆ ਮੈਂ ਜਿਉਂਦਾ ਰਹੂੰਗਾ ਜਿੰਨਾ ਚਿਰ ਇਹਨੂੰ ਅੱਗੇ ਨਾ ਲਾ ਕੇ ਖੜਿਆ ਜਾਣਾ ਨਹੀਂ ਮੈਂ। ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਸ਼੍ਰੀ ਤਰਨਤਾਰਨ ਸਾਹਿਬ, ਗੁਰੂ ਰਾਮਦਾਸ ਤੁਹਾਡੇ ਦਰ ਤੇ ਕੋਈ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਪਤਾਸਿਆਂ ਦਾ ਲੈ ਕੇ ਆਉਂਦਾ, ਕੋਈ ਕੜਾਹ ਪ੍ਰਸ਼ਾਦ, ਕੋਈ ਫੁੱਲਾਂ ਦਾ ਪ੍ਰਸ਼ਾਦ ਲੈ ਕੇ ਆਉਂਦਾ ਹੈ, ਸਿਰ ਦਾ ਚੜਾਵਾ ਲੈ ਕੇ ਆ ਰਿਹਾ, ਪ੍ਰਵਾਨ ਕਰ ਲਿਓ। ਹੋਣੀ ਨੇ ਆਖਿਆ ਬਚਨ ਬਦਲ ਲਾ ਬਾਬਾ, ਮੈਨੂੰ ਲੋਕ ਹੋਣੀ ਕਹਿੰਦੇ ਆ, ਤੇਰੇ ਪ੍ਰਣ ਰਾਹ ਵਿੱਚ ਰੋੜ ਦੂੰਗੀ। ਇਦਾਂ ਆਖ ਵੀ ਮੈਂ ਨਾ ਵੀ ਹਰਮੰਦਰ ਸਾਹਿਬ ਪਹੁੰਚ ਸਕਿਆ ਤੇ ਸ਼ਹੀਦੀ ਪ੍ਰਾਪਤ ਕਰ ਜਾਵਾਂਗਾ। ਬਾਬਾ ਜੀ ਨੇ ਆਖਿਆ ਕਿਉਂ? ਬਚਨ ਸਿੰਘ ਦਾ ਕਦੇ ਝੂਠਾ ਹੁੰਦਾ? ਬਚਨ ਸਿੰਘ ਦੇ ਹੋਣੀਏ ਪੂਰੇ ਤੇ ਪੱਕੇ, ਅਸੀਂ ਫੜ ਫੜ ਦਮ ਲੰਘਾ ਦਈਏ ਸੂਈਆਂ ਦੇ ਨੱਕੇ। ਅੱਜ ਅੰਮ੍ਰਿਤਸਰ ਵੱਲ ਜਾਂਦਿਆਂ ਦੱਸ ਕਿਹੜਾ ਡੱਕੇ। ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਮੈਂ ਮਰਨਾ ਹੈ ਗੁਰਧਾਮ ਨੂੰ ਆਜ਼ਾਦ ਕਰਾ ਕੇ, ਜੋ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ, ਮੈਂ ਪੈਰਾਂ ਅੰਦਰ ਛੜਾਂਗਾ ਛਿੰਝ ਤੇਗੀ ਪਾ ਕੇ, ਮੈਂ ਪਾਠ ਕਰਾਂ ਰਹਿਰਾਸ ਦਾ ਲਹੂ ਅੰਦਰ ਨਹਾ ਕੇ, ਮੈਂ ਧਰਾਂ ਚੜਾਵਾ ਸੀਸ ਦਾ ਅੰਮ੍ਰਿਤਸਰ ਜਾ ਕੇ, ਮੈਂ ਜਾਮ ਸ਼ਹਾਦਤ ਪੀਵਾਂਗਾ ਗਲ ਤੋੜ ਚੜਾ ਕੇ, ਹੁਣ ਤੈਨੂੰ ਸ਼ਰਮਾ ਸਤਿਗੁਰੂ ਕਹੇ ਸੀਸ ਨਵਾ ਕੇ। ਬਾਬਾ ਜੀ ਨੇ ਆਖਿਆ ਜਿਉਂਦਾ ਰਹੂੰ ਓਨਾ ਚਿਰ। ਤੇ ਜਦੋਂ ਸੀਸ ਲੱਥ ਗਿਆ ਨਾ, ਟਾਹਲਾ ਸਾਹਿਬ ਗੁਰਦੁਆਰਾ ਜਿੱਥੇ ਸਾਂਝੇ ਵਾਰ ਨਾਲ ਸੀਸ ਲੱਥ ਗਿਆ ਬਾਬਾ ਜੀ ਦਾ, ਜਮਾਲ ਖਾਂ ਦਾ ਵੀ ਸਿਰ ਲੱਥ ਗਿਆ ਤੇ ਬਾਬਾ ਜੀ ਵੀ ਡਿੱਗੇ ਧਰਤੀ ਤੇ। ਹੋਣੀ ਖਿੜ ਖੜਾ ਕੇ ਹੱਸ ਪਈ, ਕਹਿੰਦੀ ਬਾਬਾ ਅਜੇ ਤੇ ਬੜੀ ਦੂਰ ਆ ਤੇਰੇ ਗੁਰੂ ਦਾ ਮੰਦਰ, ਰਾਹ 'ਚ ਹੀ ਡੇਰਾ ਲਾ ਲਿਆ ਜੀ, ਉੱਥੇ ਬੜੇ ਦਮ ਗਜੇ ਮਾਰਦਾ ਮੈਂ ਹਰਮੰਦਰ ਸਾਹਿਬ ਜਾ ਕੇ ਸ਼ਹੀਦ ਹੋਣਾ ਤੇ ਰਾਹ 'ਚ ਹੀ ਬਹਿ ਗਿਆ। ਮੈਨੂੰ ਅੱਜ ਪਤਾ ਲੱਗਾ ਸਿੰਘ ਝੂਠ ਬੋਲ ਸਕਦਾ ਅੰਮ੍ਰਿਤ ਛਕ ਕੇ ਵੀ। ਤੇ ਉਰਦੂ ਦਾ ਸ਼ਾਇਰ ਇੱਕ ਕਹਿੰਦਾ, ਗਿਰੇ ਜਿਹ ਆਸਮਾਨ ਨੀਚੇ ਜਿਮੀ ਉਲਟੀ ਪਲਟ ਜਾਏ, ਕਮਰੇ ਆਪਣੀ ਜਗ੍ਹਾ ਲੈ, ਕਮਰੇ ਆਪਣੀ ਜਗ੍ਹਾ ਛੋੜ ਕਰ ਉਹ ਜਾ ਖੁਰਸ਼ੀਦ ਹਟ ਜਾਏ, ਸਮੁੰਦਰ ਕੁਜਾ ਆਪਣੀ ਹਸਤੀ ਲੈ ਕੇ, ਸਮੁੰਦਰ ਆਪਣਾ ਹੀ ਹਸਤੀ ਲੈ ਕੇ ਕੂਜਾ ਮੇਂ ਸਿਮਟ ਜਾਏ, ਫਲਕ ਪੇ ਫੌਜ ਭਿੜ ਕੇ ਖੁਦ ਆਪਸ ਮੇਂ ਕੱਟ ਜਾਏ, ਮੁਲਕ ਬਦਲੇ ਮਲਕ ਬਦਲੇ ਜ਼ਮੀਨੋਂ ਆਸਮਾਨ ਬਦਲੇ, ਮਗਰ ਮੁਮਕਿਨ ਨਹੀਂ ਕਿ ਇੱਕ ਗੁਰਸਿੱਖ ਕੀ ਜ਼ਬਾਨ ਬਦਲੇ। ਇੰਨਾ ਕੁਝ ਉਹ ਕਹਿੰਦੇ ਮੰਨ ਸਕਦੇ ਆ, ਪਰ ਗੁਰੂ ਕੇ ਸਿੰਘ ਦਾ ਬਚਨ ਪਰਤ ਜਾਵੇ, ਬਦਲ ਜਾਵੇ, ਝੂਠ ਕਹਿ ਦੇਵੇ, ਇਹ ਨਹੀਂ ਮੰਨਿਆ ਜਾ ਸਕਦਾ। ਲਾਗੇ ਇੱਕ ਨਿਹੰਗ ਸਿੰਘ ਉਹਨੇ ਮੁੱਛ ਨੂੰ ਤਾ ਦੇ ਕੇ ਆਖਿਆ, ਹੋਣੀ ਏ ਇਹਦਾ ਕੀ ਅਜੇ ਵਿਗੜਿਆ ਜੇ ਉੱਠ ਕੇ ਲੜਨ ਲੱਗ ਪਏ। ਅਤੇ ਆ ਸੰਸਾਰ ਕਹਿੰਦੇ ਆ ਬਾਬਾ ਜੀ ਦਾ ਸਰੀਰ ਹਰਕਤ ਵਿੱਚ ਆਇਆ, ਬੁੱਲ ਫਰਕੇ, ਖੱਬੇ ਹੱਥ ਤੇ ਸੀਸ ਰੱਖ ਕੇ ਸੱਜੇ ਹੱਥ ਦੇ ਨਾਲ ਫਲਾਦੀ ਖੰਡਾ ਲੈ ਕੇ ਕੌਮ ਦੀ ਗਵਾਹੀ ਕਰਦੇ ਸ਼੍ਰੀ ਅੰਮ੍ਰਿਤਸਰ ਨੂੰ ਆ ਰਹੇ। ਕੁਝ ਮੁੰਡੇ ਇਥੋਂ ਮੁਗਲਾਂ ਦੇ ਭੱਜ ਕੇ ਤੇ ਲਾਹੌਰ ਗਏ ਵੀ ਇਹ ਕੀ ਬਣ ਗਿਆ, ਤੇ ਮਰੇ ਉੱਠ ਕੇ ਲੜਨ ਪਏ। ਹਾਕਮ ਨੇ ਪੁੱਛਿਆ, ਉਹ ਜੰਗ ਜਿੱਤ ਆਏ ਨੇ? ਕਹਿੰਦੇ ਵੀ ਇਹ ਦੱਸ, ਲੜਨ ਵਾਸਤੇ ਮਰਿਆ ਨਾ ਘੱਲ ਦਾਂਗੇ ਜਿਉਂਦਿਆਂ ਨਾ? ਉਹ ਕਹਿੰਦਾ ਮੂਰਖੋ, ਕਦੇ ਕੋਈ ਮਰਿਆ ਵੀ ਲੜਿਆ? ਕਹਿੰਦੇ ਫਿਰ ਸਿੱਖ ਮਰੇ ਵੀ ਲੜਦੇ। ਕੌਣ? 75 ਸਾਲ ਦਾ ਬਜ਼ੁਰਗ ਬਾਬਾ ਦੀਪ ਸਿੰਘ ਸਾਡੇ ਜਰਨੈਲ ਨੇ ਵੱਢ ਕੇ ਧਰਤੀ ਤੇ ਸੁੱਟ ਦਿੱਤਾ। ਹੋਣੀ ਨੇ ਆਖਿਆ ਤੇਰਾ ਮੰਦਰ ਅਜੇ ਬੜੀ ਦੂਰ ਆ। ਇੱਕ ਨਿਹੰਗ ਸਿੰਘ ਆਂਦਾ ਅਜੇ ਇਹਦਾ ਕੀ ਵਿਗੜਿਆ। ਉਹ ਸੀਸ ਤਲੀ ਤੇ ਧਰ ਕੇ ਫਲਾਦੀ ਖੰਡਾ ਲੈ ਕੇ ਕੌਮ ਦੀ ਗਵਾਹੀ ਕਰਦਾ ਅੰਮ੍ਰਿਤਸਰ ਤੱਕ ਸਾਡੇ ਗਿੱਟੀ ਚੜਿਆ। ਕਹਿੰਦਾ ਹੋਰ ਵੀ ਕੋਈ ਕਿ ਕੱਲਾ ਬਾਬਾ ਦੀਪ ਸਿੰਘ ਹੀ? ਉਹ ਕਹਿੰਦੇ ਜਦੋਂ ਅਸੀਂ ਨੱਸੇ ਹਾਂ ਨਾ ਉੱਥੋਂ, ਚੋਰ ਜੀ ਅੱਖ ਨਾਲ ਪਛਾਣ ਨੂੰ ਵੇਖਿਆ ਸੀ ਨੱਸਦਿਆਂ, ਤੇ ਜਿਹੜੇ ਵੱਢ ਕੇ ਸੁੱਟੇ ਸੀ ਸਾਡੇ ਜਰਨੈਲਾਂ ਨੇ, ਉਹ ਹਿੱਲਣ ਲੱਗ ਪਏ। ਸਾਨੂੰ ਯਕੀਨ ਆ ਉੱਠ ਕੇ ਲੜਨ ਲੱਗ ਪਏ ਹੋਣਗੇ। ਉਹ ਜਿਹਨੂੰ ਕੌਮ ਦੀ ਜ਼ਿੰਦਗੀ ਆਖਦੇ ਨੇ, ਸੱਚ ਪੁੱਛੋ ਤਾਂ ਉਹ ਇਤਿਹਾਸ ਹੁੰਦਾ। ਅੱਜ 17ਵਾਂ ਦਿਨ ਹੈ ਤੇ ਭਾਈ ਤਾਰੂ ਸਿੰਘ ਉਹ ਕਹਿਣ ਲੱਗੇ ਬਚਨ ਪੂਰਾ ਹੋਣਾ ਤੇ ਫੇਰ ਅਸੀਂ ਜਾਣਾ। ਆ ਗਿਆ 22ਵਾਂ ਦਿਨ।
ਸੂਬਾ ਜਦੋਂ ਜਹਾਨ ਤੋਂ ਤੁਰ ਗਿਆ ਤੇ ਸਿੰਘਾਂ ਨੇ ਜਾ ਕੇ ਦੱਸਿਆ, ਮੋਇਆ ਸੂਬਾ ਸਿੰਘਾਂ ਜਾ ਕੇ ਦੱਸਿਆ ਜਾਂ ਸਿੰਘ ਤਾਈਂ ਵਾਹਿਗੁਰੂ ਦੀ ਫਤਿਹ ਸਿੰਘ ਗੱਜ ਕੇ ਬੁਲਾਉਂਦਾ। ਫੇਰ ਪ੍ਰਸ਼ਾਦ ਮੰਗਵਾ ਕੇ ਜਪਜੀ ਦਾ ਜਾਪ ਕਰ ਬਾਜਾਂ ਵਾਲੇ ਔਰ ਸਿੰਘ ਸਾਹਿਬ ਜਪਜੀ ਸਾਹਿਬ ਦਾ ਪਾਠ ਕਰਕੇ ਭਾਈ ਤਾਰੂ ਸਿੰਘ ਸੀਸ ਹੈ ਝੁਕਾਵ ਦਾ, ਜੋਤ ਵਿੱਚ ਜੋਤ ਮਿਲੀ ਆਤਮਾ ਭੇਦ ਹੋ ਗਈ, ਬਾਜਾਂ ਵਾਲੇ ਜੀ ਦੀ ਗੋਦ ਵਿੱਚ ਜਾ ਸਮਾਵਦਾ। ਸੀਤਲ ਜੀ ਨੇਕੀਆਂ ਬੁਰਾਈਆਂ ਪਿੱਛੇ ਰਹਿੰਦੀਆਂ ਨੇ, ਛੱਡ ਇਨਸਾਨ ਜੋ ਜਹਾਨ ਉੱਤੇ ਜਾਂਦਾ, ਨੇਕੀ ਤੇ ਬੁਰਾਈ ਮਗਰ ਰਹਿੰਦੀ। 22 ਦਿਨ ਸਿੰਘ ਸਾਹਿਬ ਫਤਿਹ ਬੁਲਾ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਇਥੋਂ darbar sahib ਓਂ ਜਲ ਮੰਗਾਇਆ, ਇਸ਼ਨਾਨ ਕੀਤਾ, ਕੜਾਹ ਪ੍ਰਸ਼ਾਦ ਮੰਗਵਾਇਆ ਸੀ ਇਥੋਂ। ਜਪਜੀ ਸਾਹਿਬ ਦਾ ਪਾਠ ਕਰਕੇ ਕੜਾਹ ਪ੍ਰਸ਼ਾਦ ਛਕ ਕੇ ਫਤਿਹ ਬੁਲਾ ਕੇ ਭਾਈ ਸਾਹਿਬ ਕਲਗੀਆਂ ਵਾਲੇ ਦੀ ਗੋਦ ਵਿੱਚ ਜਾ ਬਰਾਬਰ। ਇਹ ਹੈ ਮਰਜੂੜਿਆਂ ਦਾ ਇਤਿਹਾਸ, ਜਿਨ੍ਹਾਂ ਦੇ ਬਾਰੇ ਅਰਦਾਸ ਕਰਦੇ ਆ, ਜਿਨ੍ਹਾਂ ਸਿੰਘਾਂ ਨੇ ਖੋਪਰੀਆਂ ਦਾ। ਜੈਦੀਪ ਸਿੰਘ ਦੀ ਤੰਦਰੁਸਤੀ ਵਾਸਤੇ 200 ਰੁਪਏ ਅਰਦਾਸ ਆ, ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਅਰਦਾਸ ਪ੍ਰਵਾਨ ਕਰਨ, ਤੰਦਰੁਸਤੀ ਬਖਸ਼ਿਸ਼ ਕਰਨ। 100 ਰੁਪਏ ਸ਼ੁਭਦੀਪ ਸਿੰਘ ਦੇ ਨਾਮ ਤੇ ਆਏ, ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖਣ, ਰਹਿਮਤਾਂ ਕਰਨ। ਹੋਰ ਗੁਰਮੁਖ ਪਿਆਰਿਆਂ ਵੱਲੋਂ ਬੇਅੰਤ ਮਾਇਆ, ਜਿਨ੍ਹਾਂ ਦੇ ਨਾਮ ਸਤਿਗੁਰੂ ਜਾਣਦੇ ਨੇ, ਉਹਨਾਂ ਵੱਲੋਂ ਬਿਨ ਬੋਲਿਆਂ ਸਭ ਕਿਛ ਜਾਣਦਾ, ਮੇਰਾ ਸਤਿਗੁਰੂ ਬਿਨਾਂ ਬੋਲਣ ਤੋਂ ਜਾਣਦਾ ਹੈ। ਕਿਸ ਆਗੇ ਕੀਚੈ ਅਰਦਾਸ, ਸਤਿਗੁਰੂ ਭਾਵਨਾ ਪੂਰੀਆਂ ਕਰਨ। ਸਾਊਂਡ ਉਹਨਾਂ ਵੱਲੋਂ ਬੜਾ ਵਧੀਆ ਸੈਟਿੰਗ ਕੀਤੀ ਆ ਵੀਰ ਨੇ, ਲੰਮੇ ਸਮੇਂ ਤੋਂ ਤੁਹਾਡਾ ਪਿਆਰ ਵਾ ਉਹਨਾਂ ਦੇ ਨਾਲ। ਡਿੰਪਲ ਦਾ ਛੋਟਾ ਭਾਈ, ਵਧੀਆ ਸਾਊਂਡ ਸੈਟਿੰਗ ਵਧੀਆ, ਸਾਊਂਡ ਦੇ ਸਿਰ ਤੇ ਹੀ ਬੋਲਣ ਵਾਲੇ ਦੀ ਸਾਰੀ ਬਾਜੀ ਹੁੰਦੀ ਹੈ। ਸਾਊਂਡ ਕਾਹੇ ਜੋਗਾ ਨਾ ਹੋਵੇ ਤੇ ਬੋਲਣ ਵਾਲਾ ਜਿੱਡਾ ਮਰਜ਼ੀ ਹੋਵੇ ਉਹਦਾ ਨਹੀਂ ਕੁਝ ਵੀ ਬਣਦਾ। ਆ ਜੈ ਜੀ ਵੀ ਹੋਣੀ ਆ, ਦੂਜੇ ਤੀਜੇ ਐਵੇਂ ਤੇ ਨਹੀਂ ਆਪਣਾ ਹੀ ਸਾਊਂਡ ਚੁੱਕੀ ਫਿਰਦੇ, ਇਹ ਤਾਂ ਹੀ ਦੂਸਰੇ ਸਾਊਂਡ ਤੇ ਬੋਲ ਹੀ ਨਹੀਂ ਸਕਦੇ। ਧੰਨਵਾਦ ਕਰਦੇ ਹਾਂ ਅਸੀਂ ਵੀਰ ਦਾ live ਕਰ ਰਹੇ ਨੇ। ਆਓ ਇੱਕ ਕਵਿਤਾ ਭਿੰਡਰਾਂ ਵਾਲਾ ਅੱਤਵਾਦੀ ਨੂੰ ਲੈਕਚਰ ਨਾ ਕਰੀਏ, ਮੇਰਾ ਖਿਆਲ ਉਦੋਂ ਨੂੰ ਜਥਾ ਵੀ ਪਹੁੰਚ ਜਾਣਾ, ਪਹੁੰਚਣ ਵਾਲਾ ਜਥਾ ਹੈ। ਭਿੰਡਰਾਂ ਵਾਲਾ ਅੱਤਵਾਦੀ ਨੂੰ ਸਰਕਾਰ ਨੇ ਆਖਿਆ ਬਾਬਾ ਜਰਨੈਲ ਸਿੰਘ ਅੱਤਵਾਦੀ ਆ, ਵੱਖਵਾਦੀ ਆ, ਆਤੰਕਵਾਦੀ ਆ। ਅੱਤਵਾਦੀ ਵੇਖ, ਇੱਕ ਹਿੰਦੂ ਦੀ ਦੁਕਾਨ ਸੜ ਗਈ, ਹਿੰਦੂ ਵੀਰ ਦੀ। ਆ ਜਿਹੜੇ ਆਂਦੇ ਨਾ ਬਾਬਾ ਜਰਨੈਲ ਸਿੰਘ ਹਿੰਦੂਆਂ ਨੂੰ ਉਹਨਾਂ ਨਾਲ ਵਿਤਕਰਾ ਕਰਦਾ ਸੀ, ਨਾ ਨਾ ਕੋਈ ਵਿਤਕਰਾ। ਤੇ ਜਦੋਂ ਸ਼ੇਰੇ ਪੰਜਾਬ ਦਾ ਰਾਜ ਸੀ ਉਦੋਂ ਕਦੇ ਹਿੰਦੂ ਹੈ ਨਹੀਂ ਇੱਥੇ, ਮੁਸਲਮਾਨ ਵੀ ਸੀ, ਹਿੰਦੂ ਵੀ ਸੀ, ਯਹੂਦੀ ਵੀ ਸੀ, ਸਾਰੇ ਲੋਕ ਸੀ ਤੇ ਸਾਰਿਆਂ ਨੂੰ ਬਰਾਬਰਤਾ ਮਿਲੀ। ਸਾਰੇ ਹੀ ਆਂਦੇ ਸੀ ਇਹ ਸਾਡਾ ਰਾਜ ਆ।
ਤੇ ਉਹਦੀ ਦੁਕਾਨ ਸੜ ਗਈ। ਤੇ ਬੜੇ ਬੜੇ ਲੋਕ, ਜੇ ਕਿਸੇ ਦਾ ਕੋਈ ਵੀ ਕੰਮ ਹੁੰਦਾ ਸੀ ਤੇ ਬਾਬਾ ਜਰਨੈਲ ਸਿੰਘ ਦੇ ਬੰਦੇ ਲੰਘੇ ਸੀ, ਕਿਸੇ ਦੀ ਮੱਝ ਨਾ ਮਿਲਣੀ ਤੇ ਆਖਣਾ ਬਾਬੇ ਜਰਨੈਲ ਸਿੰਘ ਦੇ ਸਿੰਘ ਲੰਘ ਕੇ ਗਏ ਆਂ ਜੀ, ਮੱਝ ਤਾਂ ਨਹੀਂ ਮਿਲਦੀ। ਕੋਈ ਵੀ ਗੱਲ ਹੋਣੀ ਤੇ ਉਹਨੂੰ ਉਹ ਵੱਡੇ ਉਹਨਾਂ ਦੇ ਆਖਣਾ ਆਣ ਕੇ ਵੀ ਤੂੰ ਆਖਦੇ ਬਾਬਾ ਜਰਨੈਲ ਸਿੰਘ ਦੇ ਸਿੰਘ ਲੂਹ ਗਏ ਆ। ਉਹ ਆਂਦਾ ਮੈਂ ਕਿੱਦਾਂ ਆਖਦਾ, ਜਦੋਂ ਉਹਨਾਂ ਨੇ ਲੂਹੀ ਨਹੀਂ ਦੁਕਾਨ ਮੇਰੀ, ਮੈਂ ਕਿੱਦਾਂ ਨਾਂ ਲੈ ਲਾਂ? ਉਹ ਆਂਦੇ ਤੈਨੂੰ ਕੀ ਫਰਕ ਪੈਂਦਾ, ਦੁਕਾਨ ਤੇਰੀ ਅਸੀਂ ਫੇਰ ਪਾ ਦਾਂਗੇ। ਉਹ ਆਂਦਾ ਮੇਰੀ ਜ਼ਮੀਰ ਨਹੀਂ ਇਹ ਗੱਲ ਕਹਿੰਦੀ, ਮੇਰਾ ਮਨ ਨਹੀਂ ਇਹ ਗੱਲ ਕਹਿੰਦਾ ਵੀ ਮੈਂ ਝੂਠਾ ਆਖ ਦਿਆਂ। ਉਹ ਬਾਬੇ ਜਰਨੈਲ ਸਿੰਘ ਦੇ ਕੋਲ ਗਿਆ, ਫਤਿਹ ਬੁਲਾ ਕੇ ਰੋ ਪਿਆ ਬਾਬਾ ਜੀ ਦੇ ਕੋਲ ਜਾ ਕੇ, ਧਾਹਾਂ ਮਾਰ ਕੇ, ਬਾਬਾ ਜੀ ਮੈਂ ਗਰੀਬ ਹਿੰਦੂ ਲੁੱਟਿਆ ਗਿਆ। ਬਾਬਾ ਜੀ ਕਹਿੰਦੇ ਕੀ ਹੋਇਆ, ਜਰਾ ਹੌਸਲੇ ਨਾਲ ਦੱਸ, ਇੱਥੇ ਰੋਈਦਾ ਨਹੀਂ, ਇੱਥੇ ਤੇ ਰੋਣਾ ਬੰਦ ਕਰਾਇਆ ਜਾਂਦਾ। ਕੀ ਕਾਰਨ ਆ ਦੱਸ, ਕਿਸੇ ਨੇ ਕੋਈ ਆਖਿਆ ਤੈਨੂੰ, ਦੁਖੀ ਕੀਤਾ ਗੱਲ, ਹੁਣੇ ਦੱਸ, ਹੁਣੇ ਹੀ ਜਾ ਕੇ ਉਹਦੇ ਨਾਲ ਗੱਲ ਕਰਦੇ ਆ। ਕਹਿੰਦਾ ਨਹੀਂ, ਮੈਨੂੰ ਕਿਸੇ ਨੇ ਕੁਝ ਨਹੀਂ ਆਖਿਆ, ਮੇਰੀ ਦੁਕਾਨ ਸੜ ਗਈ ਆ, ਮੈਂ ਗਰੀਬ ਆ, ਬੱਚੇ ਕਿੱਥੋਂ ਪਾਲੂੰਗਾ। ਬਾਬਾ ਜੀ ਜਿੰਨੇ ਕੁ ਜੇਬ ਵਿੱਚ ਪੈਸੇ ਕੋਲ ਜਿੰਨੇ ਪੈਸੇ ਸੀ, ਸਿੰਘਾਂ ਨੂੰ ਕਹਿੰਦੇ ਇਹਨੂੰ ਪੁੱਛੋ ਕਿੰਨੇ ਕੁ ਦੁਕਾਨ ਤੇ ਕਿੰਨੇ ਕੁ ਦੁਕਾਨ ਪੈਸਿਆਂ ਨਾਲ ਚੱਲੇਗੀ ਇਹਦੀ, ਕਿੰਨਾ ਕੁ ਮਾਲ ਸੀ। ਉਹਨੇ ਉਸ ਵੇਲੇ ਦੱਸੇ ਜਿੰਨੇ ਕੁ ਮਾਲ ਸੀ ਉਹਦਾ। ਉਹਨਾਂ ਨੇ ਦੇ ਕੇ ਪੈਸੇ ਆਖਿਆ ਵੀ ਦੁਕਾਨ ਆਪਣੀ ਫੇਰ ਚਲਾ, ਸਮਾਨ ਲਿਆਣ ਕੇ ਪਾ, ਜੇ ਲੋੜ ਹੋਊ ਤੇ ਜਦੋਂ ਵੀ ਲੋੜ ਹੋਵੇ ਕੋਈ ਤੂੰ ਇੱਥੇ ਆ ਜੀ ਸਾਡੇ ਕੋਲ, ਤੈਨੂੰ ਕੋਈ ਰੋਕ ਨਹੀਂ, ਤੇਰੀ ਹਰ ਮਦਦ ਕੀਤੀ ਜਾਊ। ਇੱਕ ਹਿੰਦੂਆਂ ਦੀ ਕੁੜੀ, ਉਹ ਤੁਸੀਂ ਕੁਲਦੀਪ ਨਾਇਰ ਨੇ ਲਿਖਿਆ, ਉਹ ਹਿੰਦੂਆਂ ਦੀ ਲੜਕੀ ਤੇ ਉਹ ਮੰਗਣ ਫਰਿੱਜ, ਟੀਵੀ ਰੰਗੀਨ, ਉਦੋਂ ਇਹ ਵੱਡੀ ਵੱਡੀ ਗੱਲ, ਉਦੋਂ ਟੀਵੀ ਰੰਗੀਨ ਟੀਵੀ ਹੁੰਦਾ, ਹੋਰ ਚੀਜ਼ਾਂ ਮੰਗਣ, ਮੋਟਰਸਾਈਕਲ, ਦੂਜਾ ਤੀਜਾ, ਤੰਗ ਕਰਨ ਉਹਨੂੰ। ਉਹ ਆ ਗਏ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਪਰਿਵਾਰ ਵਾਲੇ, ਕਹਿੰਦੇ ਬਾਬਾ ਜੀ ਬੜਾ ਤੰਗ ਕੀਤਾ ਬੱਚੀ, ਆ ਵੇਖੋ ਇੱਕ ਅੰਮ੍ਰਿਤਧਾਰੀ ਹਿੰਦੂਆਂ ਦੀ ਕੁੜੀ ਆ, ਆਪਣੇ ਅਨੰਦਪੁਰ ਸਾਹਿਬ ਸ਼ਹੀਦੀ ਬਾਗ ਉਹਦਾ ਆਨੰਦ ਕਾਰਜ ਹੋਇਆ ਸੀ, ਉਹ ਗੁਰਸਿੱਖ ਬਣੀ ਸੀ ਬੱਚੀ। ਨਨਾਣ ਨੇ ਤੇ ਸੱਸ ਨੇ ਢਾਹ ਕੇ ਉਹਦੇ ਮੂੰਹ ਵਿੱਚ ਆ ਕੀ ਪਾਈ ਦਵਾਈ ਜਿਹੜੀ ਆ, ਕੀ ਦਾ ਨਾਮ, ਸਲਫਾਸ ਨਹੀਂ ਦੂਜੀ ਪੀਣ ਵਾਲੀ ਕੋਈ ਪਾਤੀ, ਗਲਾਸੀ 'ਚ ਘੋਲ ਕੇ ਸਲਫਾਸ ਤੇ ਬਦੋ ਬਦੀ ਗੁਰਸਿੱਖ ਬੱਚੀ। ਸਹੁਰਾ ਵੀ ਦੋਸ਼ੀ, ਸੱਸ ਵੀ ਦੋਸ਼ੀ, ਉਹਦਾ ਘਰ ਵਾਲਾ ਵੀ ਆਇਆ ਸੀ ਫੌਜ ਚੋਂ, ਉਹ ਵੀ ਦੋਸ਼ੀ, ਨਨਾਣ ਵੀ ਦੋਸ਼ੀ। ਕੀ ਉਹਦਾ ਗੁਨਾਹ ਵਾ ਅੰਮ੍ਰਿਤਧਾਰੀ? ਹਰ ਕੰਮ ਉਹ ਉਹਨੂੰ ਤੰਗ ਨਾ ਕਰਦੇ ਵੀ ਉਦੋਂ ਆਂਦੇ ਆਂਡੇ ਬਣਾ ਕੇ ਦੇ, ਫੇਰ ਬਣਾ ਲੈਂਦੇ, ਮੀਟ ਬਣਾ ਕੇ ਦੇ, ਸਾਰੇ ਯਤਨ ਕਰ ਲਏ, ਪਰ ਆਖਰ ਉਹਨੂੰ ਮਾਰ ਦਿੱਤਾ। ਓਏ ਜ਼ਿੰਦਗੀ ਕਿਤੇ ਬਾਰ-ਬਾਰ ਮਿਲਣੀ?
ਉਹ ਇਸੇ ਤਰ੍ਹਾਂ ਦੇ ਉਹ ਸੀ। ਤੇ ਬਾਬਾ ਜੀ ਕਹਿੰਦੇ ਵੀ ਤੁਸੀਂ ਜਾਓ, ਕੋਈ ਨਹੀਂ, ਇਹ ਧੀ ਹੁਣ ਸਾਡੀ, ਅੱਜ ਤੋਂ ਤੁਸੀਂ ਜਾ ਕੇ ਆਪਣਾ ਆਨੰਦ ਲਓ, ਤੁਹਾਨੂੰ ਕੋਈ ਕੁਛ ਨਹੀਂ ਆਂਦਾ। ਉਹਨੂੰ ਬੱਚੀ ਨੂੰ ਭੇਜਤਾ, ਬੇਟਾ ਕੋਈ ਨਹੀਂ, ਲੈ ਜਾਣਗੇ। ਉਹਨਾਂ ਨੂੰ ਚਿੱਠੀ ਭੇਜੀ ਵੀ ਆਓ। ਤੇ ਜਦੋਂ ਚਿੱਠੀ ਜਾਂਦੀ ਸੀ, ਬੰਦਾ ਤੇ ਅੱਧਾ ਉਦੋਂ ਮਰ ਜਾਂਦਾ ਸੀ ਉਦਾਂ ਹੀ। ਇਹ ਹੁਣ ਉਹ ਜਿਹੜੇ ਸਹੁਰਾ ਪਰਿਵਾਰ ਸੀ ਆ ਗਿਆ ਸਾਰਾ। ਬਾਬਾ ਜੀ ਨੇ ਆਖਿਆ ਵੀ ਸਾਰੇ ਆਇਓ, ਤੁਹਾਨੂੰ ਸਾਰਿਆਂ ਨੂੰ ਅਸੀਂ ਜੋ ਜੋ ਤੁਹਾਡੀ ਮੰਗ ਆ ਦੇਵਾਂਗੇ। ਹੁਣ ਸੱਸ ਵੀ, ਨਨਾਣ ਵੀ, ਸਹੁਰਾ ਵੀ, ਘਰ ਵਾਲਾ ਵੀ। ਬਾਬਾ ਜੀ ਕਾਗਜ਼ ਤੇ ਪੈਨ ਦੇ ਕੇ ਕਹਿੰਦੇ ਵੀ ਉਹਦੇ ਸਹੁਰਾ ਸਾਹਿਬ ਨੂੰ ਵੀ ਆ ਤੈਨੂੰ ਜੋ ਚਾਹੀਦਾ, ਤੁਹਾਨੂੰ ਜੋ ਚਾਹੀਦਾ ਇੱਥੇ ਲਿਖ ਦਿਓ। ਉਹ ਆਂਦਾ, ਨਹੀਂ ਨਹੀਂ ਬਾਬਾ ਜੀ, ਮੇਰੀ ਤੇ ਧੀਆਂ ਵਰਗੀ ਆ, ਕੁਝ ਨਹੀਂ ਚਾਹੀਦਾ। ਬਾਬਾ ਜੀ ਕਹਿੰਦੇ ਠੀਕ ਆ। ਕਹਿੰਦਾ ਠੀਕ ਬਿਲਕੁਲ। ਬਾਬਾ ਜੀ ਕਹਿੰਦੇ ਮੇਰੀ ਧੀ ਆ ਇਹ ਹੁਣ ਉਹਨਾਂ ਦੀ ਧੀ ਨਹੀਂ ਗੀ। ਬਾਬਾ ਜਰਨੈਲ ਸਿੰਘ ਕਹਿੰਦੇ ਮੇਰੀ ਧੀ ਆ, ਇਹ ਖਾਲਸੇ ਦੀ ਧੀ ਆ। ਫਿਰ ਉਹਦੀ ਸੱਸ ਨੂੰ ਆਖਿਆ, ਉਹ ਆਂਦੀ ਮਹਾਂਪੁਰਖੋ ਮਾਫ ਕਰੋ, ਇਹ ਤੇ ਮੇਰੀ ਬੱਚੀ ਆ, ਮੇਰੀ ਆਪਣੀ ਧੀ ਨਾਲੋਂ ਚੰਗੀ ਆ। ਫਿਰ ਵਾਰੀ ਆ ਗਈ ਨਨਾਣ ਦੀ। ਨਨਾਣ ਨੇ ਆਖਿਆ ਮਹਾਂਪੁਰਸ਼ੋ ਮੈਂ ਕੀ ਲੈਣਾ, ਮੈਂ ਤੇ ਅਗਲੇ ਘਰ ਚਲੇ ਜਾਣਾ ਵਾ, ਕੁਝ ਨਹੀਂ ਚਾਹੀਦਾ, ਸਾਡੀ ਜਾਨ ਛੱਡੋ। ਫਿਰ ਗੱਲ ਆ ਗਈ ਕਾਕੇ ਤੇ। ਤੇ ਮਹਾਂਪੁਰਖ ਕਹਿੰਦੇ ਵੀ ਹੁਣ ਬਾਕੀ ਤੇ ਸਾਰੇ ਕਹਿੰਦੇ ਕੁਝ ਨਹੀਂ ਚਾਹੀਦਾ, ਕਾਕਾ ਆ ਲੈ ਤੂੰ ਲਿਖ ਦੇ ਮੋਟਰਸਾਈਕਲ ਜੋ ਹੋਰ ਚਾਹੀਦਾ, ਫਰਿੱਜ ਵਗੈਰਾ ਦੋ, ਅਸੀਂ ਦਵਾਂਗੇ, ਅਸੀਂ ਨਾ ਦਈਏ ਤੇ ਆਖਿਓ। ਤੇ ਉਹ ਕੰਬਦਾ ਕੰਬਦਾ ਕਹਿੰਦਾ ਬਾਬਾ ਜੀ ਮੇਰੀ ਤੇ ਭੈਣਾਂ ਵਰਗੀ ਆ। ਕੁਲਦੀਪ ਨਈਅਰ ਲਿਖਦਾ ਵਾ, ਘਰ ਵਾਲੀ ਨੂੰ ਆਖੇ ਤੇ ਮੇਰੀ ਭੈਣਾਂ ਵਰਗੀ ਆ। ਆਓ ਜਰਾ ਤੱਕੀਏ ਅੱਤਵਾਦੀ ਕੌਣ ਹੁੰਦੇ ਆ? ਜਿਹੜੇ ਲੋਕਾਂ ਨਾਲ ਧੱਕਾ ਕਰਦੇ ਆ, ਜਿਹੜੇ ਲੋਕਾਂ ਨੂੰ ਇਨਸਾਫ ਲੈ ਕੇ ਦਿੰਦੇ, ਉਹ ਅੱਤਵਾਦੀ ਨਹੀਂ ਹੁੰਦੇ। ਜਿਹੜੇ ਕਤਲੇਆਮ ਕਰਦੇ ਆ ਉਹ ਇਹਦੇ ਵਿੱਚ ਆਉਣਗੇ। ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲਾ ਤੂੰ ਸਰਕਾਰ।
ਅੱਤਵਾਦੀ ਸੀ ਇੰਦਰਾ ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਨਰਲ ਵੈਦਿਆ ਜਿਸ ਨੇ ਕਹਿਰ ਕਮਾਇਆ।
ਕੁਲਦੀਪ ਬਰਾੜ ਸੀ ਅੱਤਵਾਦੀ ਬਿੰਦੋਛ ਜਿਸ ਨੇ ਮਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਕਮਾਂਡੋ ਕਮਾਂਡੋ ਦੀ ਸੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ ਸੀ ਬਰਬਾਦੀ।
ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਰਾਜੀਵ ਗਾਂਧੀ ਸੀ ਅੱਤਵਾਦੀ ਜਿਨ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜੂੰਦੇ ਸਾੜੇ ਪੱਤ ਕਈਆਂ ਦੀ ਰੋਲੀ।
KPSB Gill ਦੇ ਕਹਿਣ ਤੇ ਕੀਤੇ ਪੁੱਠੇ ਕਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਆ ਕੀਤਾ ਕੀ ਸਰਕਾਰ ਦੇ ਬੰਦਿਆਂ, ਸੁਣ ਲੈ ਅੱਜ ਮੈਂ ਦੱਸਾਂ। ਕੀਤਾ ਕੀ ਸਰਕਾਰ ਦੇ ਬੰਦਿਆਂ, ਸੁਣ ਲੈ ਅੱਜ ਮੈਂ ਦੱਸਾਂ। ਸਿੱਖ ਤੇ ਹਿੰਦੂ ਇਹਨਾਂ ਹੀ ਮਾਰੇ, ਇਹਨਾਂ ਹੀ ਫੂਕੀਆਂ ਬੱਸਾਂ।
ਸੱਜਣ ਮਾਈਕਲ ਟਾਈਟਲਰ ਨੇ ਕੀਤੇ ਗਲਤ ਇਸ਼ਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਅੱਤਵਾਦੀ ਨੇ ਕੁਰਸੀ ਲਈ ਜੋ ਕਤਲ ਗਾਰਤ ਕਰਦੇ, ਕਾਲੇ ਧਨ ਨੂੰ ਇਕੱਠਾ ਕਰਕੇ ਸਵਿਸ ਬੈਂਕ ਨੂੰ ਭਰਦੇ।
ਸੰਤਾਂ ਨੇ ਤਾਂ ਹੱਕ ਮੰਗੇ ਸੀ ਚੜ੍ਹ ਕੇ ਤੇਰੇ ਪਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਫਸਲ ਸਾਡੀ ਤੇ ਮਨ ਦੀ ਮਰਜ਼ੀ, ਫਸਲ ਸਾਡੀ ਤੇ ਮਨ ਦੀ ਮਰਜ਼ੀ ਕਰਦੇ ਕਿਉਂ ਵਪਾਰੀ? ਪੁੱਤਾਂ ਵਾਂਗੂ ਪਾਲੀ ਰੁਲਦੀ ਮੰਡੀਆਂ ਵਿੱਚ ਵਿਚਾਰੀ।
ਸਾਡੀਆਂ ਵੋਟਾਂ ਲੈ ਕੇ ਸਾਨੂੰ ਘੂਰਦੀਆਂ ਬਦਕਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਓ ਕਦੇ ਨੀ ਭੁੱਲਣੀਆਂ ਵਿੱਚ 84 ਵਾਲੀਆਂ ਜੋ ਤੂੰ ਅੱਗਾਂ, ਨਾਲ ਧੌਂਸ ਦੇ 10 ਗਲਾਈਆਂ ਵਿੱਚ ਚੁਰਾਹੇ ਪੱਗਾਂ।
ਸੁਰ ਸਿੰਘ ਦੇ ਹਰ ਬਾਲ ਨੀ ਛੱਡਣੇ
ਕੌਮ ਦੇ ਦੁਸ਼ਮਣ ਸਾਰੇ, ਭਿੰਡਰਾਂ ਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ। ਹੇ
ਜਥਾ ਆ ਗਿਆ ਜੀ, ਇਹ ਸਾਡਾ ਆਪਣਾ ਪਰਿਵਾਰਕ ਜਥਾ ਹੈ। ਵੀਰ ਸੁਖਬੀਰ ਸਿੰਘ ਔਰ ਬੀਬਾ ਦਲੇਰ ਕੌਰ ਖਾਲਸਾ ਬੜੇ ਨਿਝੱਕ ਹੋ ਕੇ ਤੇ ਬਹੁਤ ਛੋਟੀ ਉਮਰ ਵਿੱਚ ਇਹ ਗਾ ਕੇ ਲੈਕਚਰ ਕਰਕੇ ਧਾਂਗ ਜਮਾਈ ਅਤੇ ਇਸ ਬੀਬਾ ਦਲੇਰ ਕੌਰ ਨੇ ਖਾਲਸਾ ਨੇ ਬਹੁਤ ਥੋੜੇ ਸਮੇਂ ਅੱਜ ਵਿਦੇਸ਼ਾਂ ਵਿੱਚ ਵੀ, ਪਿੱਛੇ ਇੰਗਲੈਂਡ ਇਕੱਲੇ ਹੀ ਗਏ ਆਪਣੇ ਪਿਤਾ ਜੀ ਦੇ ਨਾਲ। ਉਹਨਾਂ ਨੇ ਹੁਣ ਉੱਥੇ ਵੀਕਾਂ ਨਹੀਂ ਮਿਲਦੀਆਂ, ਉਹਨਾਂ ਨੇ ਪ੍ਰਬੰਧਕਾਂ ਨੇ ਵੀ ਲੈਕਚਰ ਹੀ ਦੇ ਦਿਓ।
40 40 50 50 ਮਿੰਟ ਸਮਾਂ ਵੱਡੇ ਵੱਡੇ ਸਥਾਨਾਂ ਤੇ ਬਣਾ ਦਿੱਤਾ ਵੀ ਤੁਸੀਂ ਲੈਕਚਰ ਹੀ ਦੇ ਦਿਓ। ਉਹ ਆ ਗਏ ਨੇ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ ਉਹਨਾਂ ਨੇ ਹੁਣ ਤੁਹਾਡੀ ਸੇਵਾ ਵਿੱਚ ਆਉਣਾ। ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ, 500 ਰੁਪਏ ਭੇਜੇ ਗਏ ਆ। ਆਹ ਛੋਟੀ ਬੱਚੀ ਸਾਡੀ ਜਿੰਦ ਕੌਰ, ਬੜੇ ਬਹੁਤ ਪਿਆਰ ਕਰਦੇ, ਬੜੀ ਇਹ ਵੀ ਬੜੀ ਚੜ੍ਹਦੀ ਕਲਾ ਵਾਲੀ ਬੱਚੀ ਆ ਜਿੰਦ ਕੌਰਾਂ। ਸੋ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖਣ। ਉਹਨਾਂ ਨੇ ਹੁਣ ਤੁਹਾਡੀ ਸੇਵਾ ਵਿੱਚ ਆਉਣਾ, ਅਸੀਂ ਬਹੁਤਾ ਸਮਾਂ ਨਾ ਖਲੋਈਏ। ਢਾਡੀ ਜਗਤਾਰ ਸਿੰਘ ਜੀ ਤੂਫਾਨ ਇਸੇ ਨਗਰ ਵਾਲੇ, ਉਹਨਾਂ ਦੇ ਨਾਂ ਤੇ ਮਾਇਆ ਆਈ ਆ ਜੀ। ਬੇਨਤੀ ਜੀ ਸੰਗਤਾਂ ਵੱਲੋਂ ਮਾਇਆ ਆਈ ਆ, ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਭੁੱਲਾਂ ਦੀ ਖਿਮਾ, ਗੁਰੂ ਸਾਹਿਬਾਨ ਦਾ ਕੋਟਨ ਕੋਟ ਸ਼ੁਕਰ ਆ। ਨੌਜਵਾਨ ਸਾਡੀ ਬੇਨਤੀ ਪ੍ਰਵਾਨ ਕਰਕੇ ਆਏ, ਇਹਨਾਂ ਦਾ ਬਹੁਤ ਧੰਨਵਾਦ। ਔਰ ਅਸੀਂ ਹਰ ਸਟੇਜ ਤੇ ਇਹਨਾਂ ਨੂੰ ਆਵਾਜ਼ ਮਾਰਦੇ ਹੁੰਦੇ ਵੀ ਆਓ। ਸੋ ਅਗਲਾ ਪ੍ਰੋਗਰਾਮ ਗਿਆਨੀ ਦਿਲਬਾਗ ਸਿੰਘ ਜੀ ਉਹ ਆਪ ਜੀ ਨੂੰ ਸਰਵਣ ਕਰਾਉਣਗੇ। ਗਿਆਨੀ ਸਰਬਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਪ੍ਰਬੰਧਕ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ। ਸਾਡੇ ਜਥੇ ਵੀ ਵਿੱਚੇ ਆ ਜਾਣੇ, ਸਾਰੇ ਹੀ ਆ ਜਾਣਾ ਆਪਾਂ, ਵੱਡਾ ਜੋੜ ਮੇਲਾ ਹੈ। ਇੱਕ ਵਾਰ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਗਿਆ ਮੰਗਦੇ ਹੋਏ ਫਤਿਹ ਬੁਲਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।